ਪਾਰਕਿੰਗ ਵਿੱਚ ਖੜੀ ਕਾਲੀ ਥਾਰ ਸੜ ਕੇ ਹੋਈ ਸੁਆਹ। ਤਸਵੀਰਾਂ ਲੁਧਿਆਣਾ ਦੀਆਂ ਨੇ, ਜਿੱਥੇ ਤਸਵੀਰਾਂ 'ਚ ਦਿਖਾਈ ਦੇ ਰਿਹਾ, ਤੁਸੀਂ ਆਪਣੀ ਸਕਰੀਨ ਤੇ ਦੇਖ ਪਾ ਰਹੇ ਹੋ ਕਿ ਕਿਸ ਤਰ੍ਹਾਂ ਪਾਰਕਿੰਗ ਵਿੱਚ ਖੜੀ ਇੱਕ ਕਾਲੀ ਥਾਰ ਅੱਗ ਦੇ ਚਲਦੇ ਸੜ ਕੇ ਸੁਆਹ ਹੁੰਦੀ ਹੋਈ ਨਜ਼ਰ ਆ ਰਹੀ ਹੈ। ਤਾਂ ਤਸਵੀਰਾਂ ਲੁਧਿਆਣਾ ਦੇ ਦੁੱਗਰੀ ਫੇਸ ਵਨ ਪਾਰਕਿੰਗ ਦੀਆਂ ਨੇ, ਜਿੱਥੇ ਪਾਰਕਿੰਗ ਵਿੱਚ ਖੜੀ ਕਾਰ ਕਾਲੀ ਥਾਰ ਨੂੰ ਅਚਾਨਕ ਅੱਗ ਲੱਗ ਜਾਂਦੀ ਹੈ, ਜਿਸ ਨੂੰ ਬੁਝਾਉਣ ਦੇ ਵਿੱਚ ਕਈ ਤਰ੍ਹਾਂ ਦੀਆਂ ਕੋਸ਼ਿਸ਼ਾਂ ਵੀ ਕੀਤੀਆਂ ਜਾਂਦੀਆਂ ਵਾ, ਪਰ ਅੱਗ ਦੇ ਚਲਦੇ ਭਾਂਬੜ ਇੰਨਾ ਜ਼ਿਆਦਾ ਮੱਚ ਜਾਂਦਾ ਹੈ ਕਿ ਕਾਲੀ ਥਾਰ ਕੁਝ ਹੀ ਮਿੰਟਾਂ ਦੇ ਵਿੱਚ ਸੜ ਕੇ ਸੁਆਹ ਹੋ ਜਾਂਦੀ ਹੈ। ਤਾਂ ਮੌਕੇ ਤੇ ਪੁਲਿਸ ਪ੍ਰਸ਼ਾਸਨ ਵੀ ਪਹੁੰਚਦਾ ਵਾ, ਫਾਇਰ ਬ੍ਰਿਗੇਡ ਦੀਆਂ ਟੀਮਾਂ ਨੂੰ ਵੀ ਬੁਲਾਇਆ ਜਾਂਦਾ ਹੈ, ਪਰ ਤਦ ਤੱਕ ਕਾਰ ਦੇ ਵਿੱਚ ਲੱਗੀ ਅੱਗ ਇੰਨੀ ਭਿਆਨਕ ਰੂਪ ਧਾਰਨ ਕਰ ਲੈਂਦੀ ਹੈ ਕਿ ਅੱਗ ਨੂੰ ਕਾਬੂ ਪਾਉਣ ਤੋਂ ਪਹਿਲਾਂ ਹੀ ਕਾਰ ਸੜ ਕੇ ਸੁਆਹ ਹੁੰਦੀ ਹੋਈ ਨਜ਼ਰ ਆ ਰਹੀ ਹੈ। ਤਾਂ ਸਕਰੀਨ ਤੇ ਤਸਵੀਰਾਂ ਤੁਸੀਂ ਉਸ ਅ, ਕਾਲੀ ਥਾਰ ਦੀਆਂ ਦੇਖ ਰਹੇ ਹੋ, ਜਿਸ ਨੂੰ ਅ, ਬੁਝਾਉਣ ਦੇ ਵਿੱਚ ਕੋਸ਼ਿਸ਼ਾਂ ਜ਼ਰੂਰ ਕੀਤੀਆਂ ਗਈਆਂ, ਪਰ ਇਸ ਦਾ ਵੱਡਾ ਨੁਕਸਾਨ ਕਾਲੀ ਥਾਰ ਦਾ ਇਸ ਅੱਗ ਦੇ ਚਲਦੇ ਦੇਖਿਆ ਜਾ ਰਿਹਾ ਵਾ। ਤਾਂ ਪਾਰਕਿੰਗ ਵੀ ਖਾਲੀ ਕਰਾਈ ਗਈ, ਮੌਕੇ ਤੇ ਪੁਲਿਸ ਪ੍ਰਸ਼ਾਸਨ ਅਤੇ ਫਾਇਰ ਬ੍ਰਿਗੇਡ ਨੂੰ ਵੀ ਬੁਲਾਇਆ ਗਿਆ, ਪਰ ਕਾਲੀ ਥਾਰ ਨੂੰ ਨਹੀਂ ਬਚਾਇਆ ਜਾ ਸਕਿਆ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਛ- ਕੁਛ ਹੀ ਮਿੰਟਾਂ ਦੇ ਵਿੱਚ ਭਾਂਬੜ ਇੰਨਾ ਜ਼ਿਆਦਾ ਮੱਚ ਜਾਂਦਾ ਹੈ ਕਿ ਅੱਗ ਨੂੰ ਬੁਝਾਉਣ ਦੀਆਂ ਕੋਸ਼ਿਸ਼ਾਂ ਨਾਕਾਮ ਸਾਬਿਤ ਹੁੰਦੀਆਂ ਵਾ ਤੇ ਮਿੰਟਾਂ ਸਕਿੰਟਾਂ ਦੇ ਵਿੱਚ ਹੀ ਇਹ ਅੱਗ ਦੇ ਚਲਦੇ ਕਾਲੀ ਥਾਰ ਸੜ ਕੇ ਸੁਆਹ ਹੋ ਜਾਂਦੀ ਹੈ। ਤਾਂ ਪਿਛਲੇ ਕੁਝ ਸਮੇਂ ਤੋਂ ਲਗਾਤਾਰ ਲਗਜ਼ਰੀ ਗੱਡੀਆਂ ਦੇ ਵਿੱਚ ਇਸ ਤਰ੍ਹਾਂ ਦੇ ਮਾਮਲੇ ਜ਼ਰੂਰ ਸਾਹਮਣੇ ਆ ਰਹੇ ਨੇ। ਲੱਖਾਂ ਰੁਪਏ ਖਰਚ ਕਰਕੇ ਲੋਕ ਸੇਫਟੀ ਫੀਚਰ ਨੂੰ ਧਿਆਨ ਦੇ ਰੱਖਦੇ ਹੋਏ ਲਗਜ਼ਰੀ ਗੱਡੀਆਂ ਜ਼ਰੂਰ ਲੈਂਦੇ ਨੇ, ਪਰ ਇਸ ਤਰ੍ਹਾਂ ਦੇ ਅੱਗ ਲੱਗਣ ਦੇ ਜਦੋਂ ਮਾਮਲੇ ਸਾਹਮਣੇ ਆਉਂਦੇ ਨੇ ਤਾਂ ਉਸ ਦੇ ਕਾਰਨਾਂ ਦੀ ਜ਼ਰੂਰ ਜਾਂਚ ਹੋਣੀ ਚਾਹੀਦੀ ਹੈ, ਤਾਂ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਜਾਂ ਮਾਲੀ ਨੁਕਸਾਨ ਤੋਂ ਬਚਿਆ ਜਾ ਸਕੇ। ਬੇਸ਼ੱਕ ਇਸ ਮਾਮਲੇ ਦੇ ਵਿੱਚ, ਕਾਲੀ ਥਾਰ ਨੂੰ ਅੱਗ ਲੱਗਣ ਦੇ ਮਾਮਲੇ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਪਰ ਕਾਰ ਅੱਗ ਦੇ ਚਲਦੇ ਸੜ ਕੇ ਸੁਆਹ ਹੋ ਗਈ, ਜਿਸ ਦੇ ਚਲਦੇ ਮਾਲੀ ਨੁਕਸਾਨ ਜ਼ਰੂਰ ਕਾਰ ਮਾਲਕ ਦਾ ਹੁੰਦਾ ਹੋਇਆ ਦੇਖਿਆ ਜਾ ਸਕਦਾ ਹੈ। ਤਾਂ ਹੁਣ ਲਗਾਤਾਰ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਸੀਗੀਆਂ, ਪਰ ਅੱਗ ਦੇ ਚਲਦੇ ਕਾਲੀ ਥਾਰ ਪੂਰੀ ਤਰ੍ਹਾਂ ਨਾਲ ਨੁਕਸਾਨੀ ਜਾ ਚੁੱਕੀ ਹੈ।
ਕਿ ਅਸੀਂ ਕ੍ਰਿਕਟ ਖੇਡਣ ਜਾਂਦੇ ਹਾਂ ਜੀ ਸਵੇਰੇ ਰੋਜ਼, ਉੱਥੋਂ ਵਾਪਸ ਆ ਰਹੇ ਸੀ ਤੇ ਦੇਖਿਆ ਕਿ ਇੱਥੇ ਇੱਕ ਥਾਰ ਗੱਡੀ ਨੂੰ ਅੱਗ ਲੱਗੀ ਹੋਈ ਹੈ। ਸੋ ਪਾਰਕਿੰਗ ਦੀ ਜਗ੍ਹਾ ਜੀ, ਬੜਾ ਪੌਸ਼ ਏਰੀਆ ਹੈ ਇਹ ਫੇਸ ਵਨ ਦੁੱਗਰੀ ਦਾ। ਤੇ ਜਿਹੜੀ ਇੱਥੇ ਪਾਰਕਿੰਗ ਲੋਕੀ ਆਉਂਦੇ ਨੇ ਸਵੇਰੇ, ਕੋਈ ਜਿੰਮ ਲਾਉਣ ਆਉਂਦੇ ਆ ਜੀ, ਕੋਈ ਆਪਣੇ ਜਿੱਥੇ ਇੱਥੇ ਸਮਾਰਟ ਪੁਆਇੰਟ ਹੈ, ਕੋਈ ਉੱਥੇ ਆਉਂਦੇ ਜੀ ਸ਼ਾਪਿੰਗ ਕਰਨ ਆਪਣੇ, ਤੇ ਜ਼ਿਆਦਾਤਰ ਇੱਥੇ ਫਿਟਨੈਸ ਲਈ ਆਉਂਦੇ ਜੀ। ਐਨੀ ਟਾਈਮ ਫਿਟਨੈਸ ਦੇ ਬਾਹਰ ਇਹ ਮੁੰਡਾ ਜਿਹਦੀ ਥਾਰ ਹੈ, ਇਹ ਉੱਥੇ ਜਿੰਮ ਲਾਉਣ ਆਇਆ ਸੀ ਤੇ ਪਾਰਕਿੰਗ ਦੇ ਵਿੱਚ ਜਿਹੜੀ ਇਹ ਅੱਗ ਲੱਗੀ। ਕਾਰਨ ਇਹ ਹੈ ਜੀ ਕਿ ਜਿਹੜੇ ਕੂੜਾ ਕਰਕਟ ਹੈ ਜਾਂ ਜਿਹੜੇ ਪੇੜ ਪੌਦੇ ਜਿਹੜੇ ਵੀ ਇੱਥੇ ਗਿਰੇ ਹੋਏ ਸੀ, ਉਹਨਾਂ ਨੂੰ ਜਿਨ੍ਹਾਂ ਨੇ ਇਹ ਉਹਨਾਂ ਤੋਂ ਅੱਗ ਲਗਾਈ ਗਈ ਹੈ, ਕਿਸੇ ਮੁਲਾਜ਼ਮ ਨੇ ਲਾਈ ਹੈ ਅੱਗ ਜਾਂ ਜਿਹੜੇ ਕਾਰਪੋਰੇਸ਼ਨ ਜਿਹੜੇ ਸਫਾਈ ਕਰਮਚਾਰੀ ਨੇ, ਇਹ ਉਹਨਾਂ ਵੱਲੋਂ ਬੜੀ ਅਣਗਹਿਲੀ ਦੇ ਨਾਲ ਇੱਥੇ ਜਿਹੜੀ ਹੈ ਉਹ ਅੱਗ ਲਗਾਈ ਹੈ, ਜਿਹੜੀ ਅੱਗ ਚਲਦੇ ਚ ਇਹ ਕੂੜੇ ਨੂੰ ਅੱਗ ਲਗਾਈ ਜੀ, ਜਿਹੜੇ ਪੇੜ ਦੇ ਪੱਤੇ ਡਿੱਗੇ ਨੇ ਥੱਲੇ, ਪਲੱਸ ਉਹਨੂੰ ਮਿਕਸ ਕਰਕੇ, ਕੂੜੇ ਨੂੰ ਮਿਕਸ ਕਰਕੇ। ਇਹ ਤੁਸੀਂ ਦੇਖ ਸਕਦੇ ਹੋ ਕਿ ਅੱਗੇ ਤੋਂ ਲੈ ਕੇ ਇਹ ਕਿੱਥੋਂ ਅੱਗ ਲੱਗੀ ਹੈ ਤੇ ਚਲਦੇ ਚਲਦੇ ਪਾਰਕਿੰਗ ਦੇ ਵਿੱਚ ਇਹ ਤਾਂ ਸਿਰਫ ਇਹ ਇੰਨਾ ਹੈਗਾ ਜੀ, ਗੱਡੀ ਸਿਰਫ ਇੱਥੇ ਇੱਕ ਖੜੀ ਸੀ, ਗੱਡੀਆਂ ਹੋਰ ਨਹੀਂ ਜੀ, ਜਾਨੀ ਨੁਕਸਾਨ ਕੋਈ ਨਹੀਂ ਹੋਇਆ ਜੀ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਤੇ ਬਿਲਕੁਲ ਕਰਤਾ ਸੀ ਜੀ, ਬਿਲਕੁਲ ਮੌਕੇ ਤੇ ਆਈ ਉਹ।
ਫਾਇਰ ਬ੍ਰਿਗੇਡ ਨੂੰ ਇਨਫੋਰਮ ਕਰਤਾ ਸੀ, ਆਈ ਮੌਕੇ ਤੇ? ਕਿਹੜਾ ਥਾਣਾ ਲੱਗਦਾ ਜੀ?
ਦੁਗਰੀ, ਦੁਗਰੀ ਥਾਣਾ ਜੀ।
ਪੁਲਿਸ ਪ੍ਰਸ਼ਾਸਨ ਵੱਲੋਂ ਕੀ ਆਸ਼ਵਾਸਨ ਦਿੱਤਾ ਗਿਆ?
ਪੁਲਿਸ ਪ੍ਰਸ਼ਾਸਨ ਤੇ ਬਾਅਦ ਅਸੀਂ ਅਸੀਂ ਗਏ ਵੀ ਆ ਜੀ ਉੱਥੇ, ਕਿਉਂਕਿ ਇਹ ਜਿਹੜੀ ਥਾਰ ਹੈ ਜਿੰਦੀ, ਉਹ ਮੁੰਡੇ ਆ ਪਿੰਡ ਸੰਗੋਵਾਲ ਦਾ, ਤੇ ਉਹਨਾਂ ਦਾ ਇਹ ਕਹਿਣਾ ਸੀ ਕਿ ਬਾਈ ਜੀ ਇੱਥੇ ਸਾਡੇ ਕੋਈ ਇੰਨੀ ਜਾਣ ਪਏ, ਤੇ ਉਹਨਾਂ ਨੇ ਮੇਰੀ ਹੈਲਪ ਇੰਨੀ ਲਈ ਕਿ ਤੁਸੀਂ ਨਾਲ ਆਓ ਸਾਡੇ ਤੇ ਥਾਣੇ ਦੇ ਵਿੱਚ ਚੱਲੋ। ਤੇ ਮੁੰਡੇ ਨੇ ਇਹ ਸਿਰਫ ਦੋ ਮਹੀਨੇ ਪਹਿਲੇ ਨਵੀਂ ਥਾਰ ਕਢਾਈ।
ਤੇ ਜਿਹੜੇ ਸਫਾਈ ਕਰਮਚਾਰੀ ਆ, ਉਹਨਾਂ ਵੱਲੋਂ ਕੀ ਕਿਹਾ ਗਿਆ?
ਅਸੀਂ ਜੀ ਉਹਨਾਂ ਨੂੰ ਥਾਣੇ ਪਹਿਲੇ ਲੈ ਕੇ ਗਏ ਹਾਂ, ਅਸੀਂ ਥਾਣੇ ਰਿਪੋਰਟ ਅਸੀਂ ਦਰਜ ਕਰਵਾਈ ਹੈ। ਥਾਣੇ ਵਾਲਿਆਂ ਨੇ ਬਹੁਤ ਵਧੀਆ ਰਿਸਪੌਂਸ ਦਿੱਤਾ। ਉੱਥੇ ਕੋਈ ਜਿਹੜੇ ਆਪਣੇ ਥਾਣੇ ਦੇ ਜਿਹੜਾ ਦੀ ਥਾਣੇ ਵਾਲਿਆਂ ਨੇ ਸਾਨੂੰ ਉੱਥੇ ਆਪਣੇ ਉਹਨਾਂ ਦੇ ਕੋਈ ਦੋ ਕੇਸ ਉੱਥੇ ਲੱਗੇ ਸੀ, ਉਹ ਛੱਡ ਕੇ ਸਾਡੇ ਨਾਲ ਬਕਾਇਦਾ ਤੁਰੇ ਨੇ। ਤੇ ਇੱਥੇ ਫੇਜ਼ ਟੂ ਦੇ ਵਿੱਚ ਮੰਦਿਰ ਦੇ ਕੋਲ ਜਿਹੜੇ ਕੁਲਵੰਤ ਸਿੰਘ ਸਿੱਧੂ ਜੀ ਦਾ ਦਫ਼ਤਰ ਹੈ, ਉੱਥੇ ਗਏ ਨੇ। ਉੱਥੇ ਉਹਨਾਂ ਦੀ ਜੋ ਵੀ ਸਹਾਇਤਾ ਸੀ, ਉਹਨਾਂ ਨੇ ਸਾਨੂੰ ਪੂਰੀ ਸਪੋਰਟ ਕੀਤੀ ਹੈ। ਕੁਲਵੰਤ ਸਿੰਘ ਸਫਾਈ ਕਰਮਚਾਰੀਆਂ ਨੇ ਜੀ ਫਿਲਹਾਲ ਉੱਥੇ ਦਾ ਜਿਹੜੇ ਨੰਬਰਦਾਰ ਜੀ ਨੂੰ ਬੁਲਾਇਆ ਗਿਆ, ਉਹਨਾਂ ਨੇ ਸੀਸੀਟੀ ਟੀਵੀ ਜਿਹੜੀ ਸੀਸੀਟੀ ਫੁਟੇਜ ਅਸੀਂ ਕਢਵਾਈ ਹੈ ਇਲਾਕਾ ਨਿਵਾਸੀਆਂ ਤੋਂ ਜਿਹੜੇ ਇੱਥੇ ਆਸੇ-ਪਾਸੇ ਦੇ, ਉਹਨਾਂ ਨੇ ਇਹ ਕਿਹਾ ਜੀ ਕਿ ਇਹ ਜਿਹੜਾ ਮੁਲਾਜ਼ਮ ਹੈ ਇਹ ਸਾਡਾ ਨਹੀਂ ਹੈ।
ਸਫਾਈ ਕਰਮਚਾਰੀਆਂ ਨੇ ਕੀ ਕਿਹਾ ਉਹਨਾਂ ਦੇ?